ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦੀ ਵੀ ਨਸ਼ਿਆਂ ਜਿਹੜੀ ਤਹਿਤ ਮੁਹਿੰਮ ਚਲਾਈ ਗਈ ਹੈ ਤੇ ਆਪਣੇ ਪਿੰਡ ਵੱਲੋਂ ਵੀ ਵੀਹ ਕੁ ਦਿਨ ਪਹਿਲਾਂ ਇੱਕ ਵੀਡੀਓ ਅਸੀਂ ਪਾਈ ਸੀ ਵੀ ਜਿਹੜਾ ਸਾਨੂੰ ਨਸ਼ੇ ਵਾਲੇ ਬੰਦੇ ਨੂੰ ਵੇਚਣ ਵਾਲੇ ਨੂੰ ਫੜਾਊਗਾ ਤੇ ਉਹਨੂੰ ਅਸੀਂ ਪੰਜ ਹਜ਼ਾਰ ਰੁਪਇਆ ਇਨਾਮ ਦੇਵਾਂਗੇ। ਉਸ ਤਹਿਤ ਸਾਨੂੰ ਅੱਜ ਬੰਦਾ ਮਿਲਿਆ ਸੀ। ਸਭ ਤੋਂ ਪਹਿਲਾਂ ਤਾਂ ਉਸ ਵੀਰ ਦਾ ਧੰਨਵਾਦ ਕਰਦੇ ਹਾਂ। ਦੂਜਾ ਧੰਨਵਾਦ ਮੇਰੇ ਸਮੁੱਚੀ ਪੰਚਾਇਤ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਜਿਹੜੇ ਵੀਰ ਮੇਰੇ ਉਦੋਂ ਵੀ ਖੜੇ ਨਾਲ ਖੜੇ ਤੇ ਅੱਜ ਵੀ ਖੜੇ ਆ। ਉਸ ਵੀਰ ਨੇ ਅਸੀਂ ਉਹਦੇ ਨਾਲ ਅ, ਸਕੀਮ ਲਾਈ ਤੇ ਟਰੈਪ ਤਹਿਤ ਅਸੀਂ ਆ ਪਿੰਡ ਦੇ ਦੋ ਨੌਜਵਾਨ ਫੜੇ ਆ, ਜਿਨ੍ਹਾਂ ਤੋਂ ਜਿਹੜਾ ਚਿੱਟਾ ਅਸੀਂ ਮੌਕੇ ਤੇ ਫੜਿਆ। ਅਸੀਂ ਪੂਰੇ ਟਰੈਪ ਰਾਹੀਂ ਫੜ ਕੇ ਸਾਡੇ ਕੋਲ ਸਾਰੀਆਂ ਵੀਡੀਓ ਆ। ਅਸੀਂ ਪ੍ਰਸ਼ਾਸਨ ਨੂੰ ਜਿਹੜਾ ਮੌਕੇ ਤੇ ਸੱਦਿਆ, ਇਹਨਾਂ ਦਾ ਵੀ ਧੰਨਵਾਦ ਜਿਹੜਾ ਮੌਕੇ ਤੇ ਆਏ ਆ। ਹੁਣ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਦੇ ਹਵਾਲੇ ਕਰਤਾ। ਕੋਈ ਇਹਨਾਂ ਨੂੰ ਕੁੱਟਿਆ ਮਾਰਿਆ ਨਹੀਂ। ਇਹਨਾਂ ਤੇ ਜਿਹੜਾ ਜਿਹੜੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਕਰੂਗਾ। ਇਹਨਾਂ ਨੇ ਸਾਨੂੰ ਜਿਹੜਾ ਯਕੀਨ ਦਿਵਾਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹ ਮੌਕੇ ਤੇ ਪਹੁੰਚੇ ਆ। ਦੂਜਾ ਹੁਣ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਹੁਣ ਜਿਹੜੀ ਜਿਹੜੀ ਕੜੀ ਆ, ਕੜੀ ਕੜੀ ਤਹਿਤ ਜਿਹੜਾ ਇਹ ਆ ਰਿਹਾ, ਇਹ ਕਹਿੰਦੇ ਅਸੀਂ ਜਗਰਾਉਂ ਤੋਂ ਲੈ ਕੇ ਆਏ ਆ। ਉਹ ਜਗਰਾਉਂ ਤੋਂ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਚੱਕਣ ਤੇ ਜਿਹੜਾ ਪਿੰਡ 'ਚ ਹੋਰ ਵੀ ਜਿਹੜਾ ਕੋਈ ਵੀਰ ਆ, ਚੇਤਾਵਨੀ ਆ ਉਹਨੂੰ ਠੋਕ ਕੇ। ਤੁਹਾਨੂੰ ਅੱਗੇ ਵੀ ਕਿਹਾ ਸੀ, ਜੇ ਕੋਈ ਗਾਂਹ ਤੋਂ ਵੀ ਵੇਚੂਗਾ ਇਹੀ ਹਾਲ ਉਹਨਾਂ ਦਾ ਹੋਊਗਾ। ਮੌਕੇ ਤੇ ਅਸੀਂ ਆਪ ਪਰਚਾ ਦਵਾਵਾਂਗੇ। ਸਭ ਤੋਂ ਵੱਡੀ ਗੱਲ, ਇਹਨਾਂ ਨੇ ਮੁੰਡਿਆਂ ਨੇ ਜਿਹੜੀਆਂ ਮੈਨੂੰ ਆਪ ਖੁਦ ਵੋਟਾਂ ਪਾ ਕੇ ਬਣਾਇਆ, ਮੇਰਾ ਕੋਈ ਖੁਦ ਨਾਲ ਦਾ ਵੀ ਹੋਵੇਗਾ, ਕੋਈ ਵੀ ਮੈਨੂੰ ਅਹ, ਪਿੰਡ ਦੇ ਵਿੱਚ ਜਿਹੜੀ ਘਰਾਉਣੀ ਇਹੋ ਜਿਹੀ ਹਰਕਤ ਕਰੂ, ਗੋਲੀਆਂ ਵੇਚੂ, ਚਿੱਟਾ ਵੇਚੂ, ਅਸੀਂ ਆਪ ਪੰਚਾਇਤ ਮੂਹਰੇ ਹੋ ਕੇ ਉਹਦਾ ਐਂ ਡਟਵਾਂ ਵਿਰੋਧ ਕਰਾਂਗੇ। ਐਦਾਂ ਹੀ ਟਰੈਪ ਲਾ ਕੇ ਸਭ ਨੂੰ ਫੜਾਵਾਂਗੇ। ਸਮੁੱਚੀ ਪੰਚਾਇਤ ਦਾ, ਸਾਡੇ ਵੀਰ ਕਰਮਜੀਤ ਕੰਮੀ ਮਾਰਕੀਟ ਕਮੇਟੀ ਦੇ ਚੇਅਰਮੈਨ ਖੜੇ ਆ ਤੇ ਸਾਡੇ ਮੈਂਬਰ ਸਾਹਿਬ, ਜਿੰਨੇ ਮੇਰੇ ਵੀਰਾਂ ਨੇ ਮੇਰੀ ਮਦਦ ਕੀਤੀ ਆ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਹੁਣ ਅਸੀਂ ਪ੍ਰਸ਼ਾਸਨ ਦੇ ਹਵਾਲੇ ਇਹਨਾਂ ਨੂੰ ਕਰਤਾ, ਇਹ ਕਾਨੂੰਨੀ ਕਾਰਵਾਈ ਆਪਣੀ ਜਿਹੜੀ ਬਣਦੀ ਆ ਉਹ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।